ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੇ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਸੁਣਾਉਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਲਾਈਕ ਵੀ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਪਿਆਰੀ ਜਿਹੀ ਪੰਜਾਬੀ ਕਹਾਣੀ, ਜਿਹੜੀ ਕਿ ਚਿੜੀ ਤੇ ਮੱਖੀ ਦੀ ਕਹਾਣੀ ਹੈ। ਕਿਸੇ ਜੰਗਲ ਵਿੱਚ ਇੱਕ ਸੁੰਦਰ ਚਿੜੀ ਰਹਿੰਦੀ ਸੀ। ਉਹ ਬਹੁਤ ਹੀ ਖੁਸ਼ ਮਿਜ਼ਾਜ ਅਤੇ ਮਿਹਨਤੀ ਸੀ। ਹਰ ਸਵੇਰ ਉਹ ਆਪਣੇ ਆਲ੍ਹਣੇ ਚੋਂ ਨਿਕਲਦੀ, ਆਸਮਾਨ ਵਿੱਚ ਉੱਡਦੀ ਰਹਿੰਦੀ ਤੇ ਦਾਣਾ ਪਾਣੀ ਚੁੱਕਦੀ ਰਹਿੰਦੀ। ਜਦੋਂ ਕਿ ਦੂਜੇ ਪਾਸੇ ਮੱਖੀ ਇੱਕ ਆਲਸੀ ਤੇ ਚਲਾਕ ਜੀਵ ਸੀ। ਸਿਰਫ ਮਿੱਠਾ ਖਾਣ ਦੀ ਹੀ ਉਸ ਦੀ ਆਦਤ ਸੀ। ਕਦੇ-ਕਦੇ ਮਿਹਨਤ ਕਰਨਾ ਵੀ ਚੰਗਾ ਹੁੰਦਾ ਏ, ਪਰ ਮੱਖੀ ਨੂੰ ਇਹ ਸਭ ਨਹੀਂ ਸੀ ਪਸੰਦ। ਉਹ ਕਦੇ ਮਿਹਨਤ ਨਹੀਂ ਸੀ ਕਰਨਾ ਚਾਹੁੰਦੀ। ਇੱਕ ਦਿਨ ਚਿੜੀ ਫੁੱਲਾਂ ਤੇ ਮੰਡਰਾਉਂਦੀ ਹੋਈ ਮੱਖੀ ਨੂੰ ਵੇਖਦੀ ਹੈ। ਮੱਖੀ ਇੱਕ ਗੁਲਾਬ ਦੇ ਫੁੱਲ ਤੇ ਬੈਠੀ ਹੋਈ ਸੀ। ਚਿੜੀ ਨੇ ਸੋਚਿਆ ਕਿ ਮੱਖੀ ਵੀ ਬਹੁਤ ਮਿਹਨਤੀ ਹੋ ਸਕਦੀ ਹੈ, ਪਰ ਜਦੋਂ ਚਿੜੀ ਨੇ ਉਸ ਨਾਲ ਗੱਲ ਕੀਤੀ ਤਾਂ ਪਤਾ ਲੱਗਿਆ ਕਿ ਮੱਖੀ ਸਿਰਫ ਮਿੱਠੇ ਦਾ ਰਸ ਦੀ ਹੀ ਖੋਜ ਕਰ ਰਹੀ ਹੈ। ਚਿੜੀ ਨੇ ਮੱਖੀ ਨੂੰ ਕਿਹਾ, ਮੱਖੀ ਭੈਣ, ਤੂੰ ਹਰ ਦਿਨ ਕੀ ਕਰਦੀ ਐ? ਮੱਖੀ ਬੋਲੀ, ਮੈਂ ਮਿੱਠਾ ਖਾਣ ਦੀ ਸ਼ੌਕੀਨ ਹਾਂ। ਜਿੱਥੇ ਵੀ ਕੋਈ ਮਿੱਠੀ ਚੀਜ਼ ਵੇਖਦੀ ਹਾਂ, ਉੱਥੇ ਚਲੀ ਜਾਂਦੀ ਹਾਂ। ਚਿੜੀ, ਪਰ ਕੀ ਤੂੰ ਭਵਿੱਖ ਬਾਰੇ ਸੋਚਿਆ? ਮੱਖੀ, ਕਿਉਂ? ਸੋਚਣ ਦੀ ਕੀ ਲੋੜ ਹੈ? ਜ਼ਿੰਦਗੀ ਦੇ ਮਜ਼ੇ ਲੈਣੇ ਚਾਹੀਦੇ ਨੇ। ਜਦੋਂ ਚਿੜੀ ਨੇ ਇਹ ਸਭ ਮੱਖੀ ਦੇ ਮੂੰਹੋਂ ਸੁਣਿਆ ਤਾਂ ਉਹ ਬਹੁਤ ਹੀ ਹੈਰਾਨ ਹੋਈ ਕਿ ਮੱਖੀ ਕਦੇ ਵੀ ਭਵਿੱਖ ਬਾਰੇ ਨਹੀਂ ਸੋਚਦੀ। ਉਹ ਦਿਨ ਰਾਤ ਮਿਹਨਤ ਕਰਦੀ ਸੀ। ਸਵੇਰੇ ਜਲਦੀ ਉੱਠਦੀ, ਆਪਣੇ ਆਲ੍ਹਣੇ ਦੇ ਵਿੱਚੋਂ ਉੱਠ ਕੇ ਦੂਰ ਚਲੀ ਜਾਂਦੀ ਤੇ ਆਪਣੇ ਲਈ ਚੋਗਾ ਲੈ ਕੇ ਆਉਂਦੀ ਤੇ ਆ ਕੇ ਫਿਰ ਆਪਣੇ ਆਂਡਿਆਂ ਦੀ ਦੇਖਭਾਲ ਕਰਦੀ।
ਅਤੇ ਭਵਿੱਖ ਲਈ ਵੀ ਭੋਜਨ ਇਕੱਠਾ ਕਰਦੀ। ਪਹਿਲਾਂ ਜਦ ਉਸਨੇ ਆਪਣਾ ਆਲਣਾ ਬਣਾਇਆ ਤਾਂ ਵੀ ਉਸਨੇ ਇੱਕ ਇੱਕ ਤੀਲਾ ਇਕੱਠਾ ਕਰਕੇ ਆਪਣਾ ਆਲਣਾ ਬਣਾਇਆ, ਜਿਸ ਨਾਲ ਉਸ ਦਾ ਸੋਹਣਾ ਜਿਹਾ ਆਪਣਾ ਇੱਕ ਘਰ ਆਲਣਾ ਬਣਿਆ ਹੋਇਆ ਸੀ, ਜਿਸ ਵਿੱਚ ਉਹ ਰਾਤ ਨੂੰ ਬੈਠ ਕੇ ਪੂਰੀ ਨੀਂਦ ਲੈਂਦੀ। ਦੂਜੇ ਪਾਸੇ ਮੱਖੀ, ਜੋ ਕਿ ਸਿਰਫ ਮੌਜ ਮਸਤੀ ਹੀ ਕਰਦੀ ਰਹਿੰਦੀ ਸੀ, ਜਿੱਥੇ ਉਸ ਨੂੰ ਮਿਲਿਆ ਖਾ ਲੈਂਦੀ, ਨਹੀਂ ਮਿਲਿਆ ਅੱਗੇ ਲੰਘ ਜਾਂਦੀ। ਇਸੇ ਤਰ੍ਹਾਂ ਚਿੜੀ ਰੋਜ਼ ਮੱਖੀ ਨੂੰ ਦੇਖਦੀ ਰਹਿੰਦੀ। ਕਈ ਮਹੀਨੇ ਬੀਤ ਗਏ। ਚਿੜੀ ਨੇ ਆਪਣੇ ਆਲਣੇ ਵਿੱਚ ਕਾਫੀ ਸਾਰਾ ਦਾਣਾ ਪਾਣੀ ਇਕੱਠਾ ਕਰਕੇ ਰੱਖ ਲਿਆ, ਤਾਂ ਜੋ ਕਦੇ ਵੀ ਉਸ ਨੂੰ ਜ਼ਰੂਰਤ ਪਵੇ ਤਾਂ ਉਸ ਨੂੰ ਦਾਣਾ ਪਾਣੀ ਦੀ ਥੋੜ ਨਾ ਹੋਵੇ। ਉਸ ਨੇ ਦਾਣਾ ਪਾਣੀ ਜੋੜ ਲਿਆ। ਉਹ ਦਾਣਾ ਪਾਣੀ ਜੋੜਨ ਦੀ ਮਿਹਨਤ ਕਰਦੀ ਰਹੀ। ਉਹ ਬਹੁਤ ਖੁਸ਼ ਸੀ ਕਿ ਉਸਨੇ ਦਾਣਾ ਪਾਣੀ ਜੋੜਿਆ, ਪਰ ਮੱਖੀ ਨੇ ਕੁਝ ਵੀ ਇਕੱਠਾ ਨਹੀਂ ਕੀਤਾ। ਉਹ ਤਾਂ ਬਸ ਜਿੰਨਾ ਮਿਲਦਾ ਉਸ ਦਿਨ ਲਈ ਮਿਲ ਗਿਆ, ਰੱਜ ਲਈ, ਉਸ ਤੋਂ ਬਾਅਦ ਆਰਾਮ ਨਾਲ ਬੈਠ ਜਾਂਦੀ। ਉਸ ਦਾ ਧਿਆਨ ਸਿਰਫ ਅੱਜ ਦੇ ਮਜ਼ੇ ਲੈਣ ਵਿੱਚ ਹੀ ਸੀ। ਇੱਕ ਦਿਨ ਜਦੋਂ ਸਰਦੀਆਂ ਆਈਆਂ ਤੇ ਜੰਗਲ ਵਿੱਚ ਬਰਫ਼ ਪੈ ਗਈ, ਸਾਰੇ ਫੁੱਲ ਦਰਖਤ ਬਰਫ਼ ਨਾਲ ਢਕੇ ਗਏ। ਸਾਰੇ ਜੰਗਲ ਦੇ ਜੀਵ ਜੰਤੂਆਂ ਨੂੰ ਬਰਫ਼ ਨਾਲ ਢਕੇ ਹੋਣ ਕਰਕੇ ਭੋਜਨ ਲੱਭਣਾ ਬਹੁਤ ਹੀ ਮੁਸ਼ਕਿਲ ਹੋ ਗਿਆ, ਜਿਸ ਕਰਕੇ ਕਈ ਜੀਵ ਭੁੱਖ ਨਾਲ ਮਰਨ ਵੀ ਲੱਗੇ। ਪਰ ਚਿੜੀ ਨੂੰ ਆਪਣੇ ਇਕੱਠੇ ਕੀਤੇ ਭੋਜਨ ਨਾਲ ਆਰਾਮ ਨਾਲ ਖਾਣ ਨੂੰ ਮਿਲਿਆ। ਉਹ ਜਦੋਂ ਉਸ ਨੂੰ ਭੁੱਖ ਲੱਗਦੀ, ਥੋੜਾ ਜਿਹਾ ਭੋਜਨ ਖਾ ਲੈਂਦੀ ਤੇ ਉਹ ਬਹੁਤ ਖੁਸ਼ ਸੀ ਕਿ ਉਸ ਦੀ ਮਿਹਨਤ ਰੰਗ ਲਿਆਈ। ਉਸਨੇ ਜੋ ਭੋਜਨ ਇਕੱਠਾ ਕੀਤਾ, ਉਹ ਉਸ ਲਈ ਅੱਜ ਇਸ ਮੁਸ਼ਕਲ ਸਮੇਂ ਦੇ ਵਿੱਚ ਕੰਮ ਆ ਰਿਹਾ ਏ। ਦੂਜੇ ਪਾਸੇ ਮੱਖੀ ਨੂੰ ਕਿਸੇ ਨੇ ਨਹੀਂ ਬਚਾਇਆ। ਉਸ ਨੂੰ ਕੋਈ ਵੀ ਫੁੱਲ ਰਸ ਪੀਣ ਨੂੰ ਨਾ ਮਿਲਿਆ ਤੇ ਨਾ ਹੀ ਉਸ ਨੂੰ ਕੋਈ ਮਿੱਠਾ ਮਿਲਿਆ। ਸਾਰੇ ਫੁੱਲਾਂ ਤੇ ਬਰਫ਼ ਡਿੱਗਣ ਕਾਰਨ ਫੁੱਲ ਮੁਰਝਾ ਕੇ ਟੁੱਟ ਚੁੱਕੇ ਸਨ, ਜਿਸ ਕਰਕੇ ਮੱਖੀ ਭੁੱਖ ਬਰਦਾਸ਼ਤ ਨਹੀਂ ਕਰ ਸਕੀ ਤੇ ਮੱਖੀ ਬਿਮਾਰ ਹੋ ਗਈ। ਪਰ ਚਿੜੀ, ਜੋ ਕਿ ਦੂਜੇ ਪਾਸੇ ਮਿਹਨਤ ਕਰਦੀ ਸੀ, ਉਸਨੇ ਮਿਹਨਤ ਕੀਤੀ ਸੀ ਤੇ ਮਿਹਨਤ ਕਰਕੇ ਹੀ ਆਪਣਾ ਭੋਜਨ ਇਕੱਠਾ ਕੀਤਾ ਸੀ। ਉਸਨੇ ਇਹ ਨਹੀਂ ਸੋਚਿਆ ਕਿ ਮੈਨੂੰ ਅੱਜ ਮਿਲਦਾ ਹੈ, ਮੈਂ ਸਿਰਫ ਅੱਜ ਦਾ ਖਾ ਲਵਾਂ। ਉਸਨੇ ਆਪਣੇ ਆਉਣ ਵਾਲੇ ਕੱਲ ਦੀ ਵੀ ਫਿਕਰ ਕੀਤੀ, ਉਸ ਲਈ ਭੋਜਨ ਇਕੱਠਾ ਕੀਤਾ, ਜਿਸ ਕਰਕੇ ਅੱਜ ਮੱਖੀ ਬਿਮਾਰ ਪਈ ਹੈ ਤੇ ਚਿੜੀ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਆਪਣੇ ਆਲ੍ਹਣੇ ਵਿੱਚ ਖੁਸ਼ੀ-ਖੁਸ਼ੀ ਸਮਾਂ ਬਿਤਾ ਰਹੀ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮਿਹਨਤ ਕਰਨ ਵਾਲੇ ਹਮੇਸ਼ਾ ਸੁਖੀ ਰਹਿੰਦੇ ਨੇ, ਜਦਕਿ ਆਲਸੀ ਤੇ ਮੌਜ ਮਸਤੀ ਕਰਨ ਵਾਲੇ ਬਦਕਿਸਮਤੀ ਦਾ ਸ਼ਿਕਾਰ ਹੋ ਜਾਂਦੇ ਨੇ। ਕਿਉਂਕਿ ਚਾਹੇ ਅਸੀਂ ਇਹ ਸੋਚ ਲਈਏ ਕਿ ਅਸੀਂ ਮੌਜ ਮਸਤੀ ਵੀ ਕਰਨੀ ਹੈ, ਪਰ ਮੌਜ ਮਸਤੀ ਦੇ ਨਾਲ ਨਾਲ ਸਾਨੂੰ ਆਪਣੀ ਭੋਜਨ ਦੀ, ਆਪਣੇ ਆਉਣ ਵਾਲੇ ਕੱਲ੍ਹ ਦੀ ਵੀ ਫਿਕਰ ਕਰਨੀ ਚਾਹੀਦੀ ਹੈ। ਜੇਕਰ ਅਸੀਂ ਆਪਣੇ ਅੱਜ ਦੇ ਫਿਕਰ ਦੇ ਵਿੱਚ ਸਭ ਕੁਝ ਆਪਣੀ ਅੱਜ ਦੇ ਵਿੱਚ ਹੀ ਲਗਾ ਦਿੰਨੇ ਆ ਵੀ ਅੱਜ ਸਾਨੂੰ ਮਿਲ ਗਿਆ, ਕੱਲ੍ਹ ਕੀ ਦੇਖਣਾ, ਤਾਂ ਕੱਲ੍ਹ ਨੂੰ ਸਾਨੂੰ ਪਛਤਾਉਣਾ ਪੈ ਸਕਦਾ ਹੈ। ਇਸ ਲਈ ਸਾਨੂੰ ਮੌਜ ਮਸਤੀ ਵਿੱਚ ਤਾਂ ਰਹਿਣਾ ਚਾਹੀਦਾ ਹੈ, ਪਰ ਨਾਲ ਨਾਲ ਸਾਨੂੰ ਆਪਣੇ ਆਉਣ ਵਾਲੇ ਕੱਲ੍ਹ ਲਈ ਵੀ ਕੁਝ ਜੋੜਨਾ ਚਾਹੀਦਾ ਹੈ, ਤਾਂ ਜੋ ਕਦੇ ਵੀ ਸਾਨੂੰ ਆਉਣ ਵਾਲੇ ਕੱਲ੍ਹ ਦੇ ਵਿੱਚ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਸਾਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਾ ਹੋਵੇ ਤੇ ਅਸੀਂ ਆਸਾਨੀ ਨਾਲ ਆਪਣਾ ਜੀਵਨ ਬਿਤਾ ਸਕੀਏ। ਚਿੜੀ ਨੇ ਮਿਹਨਤ ਕੀਤੀ ਤੇ ਉਸ ਦੀ ਮਿਹਨਤ ਰੰਗ ਲਿਆਈ। ਦੂਜੇ ਪਾਸੇ ਮੱਖੀ ਨੇ ਆਲਸ ਕੀਤਾ ਤੇ ਉਸ ਆਲਸ ਦੀ ਵਜ੍ਹਾ ਦੇ ਨਾਲ ਉਸ ਨੂੰ ਆਪਣੀ ਜਾਨ ਗਵਾਉਣੀ ਪਈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ, ਕਦੇ ਵੀ ਆਲਸ ਨਹੀਂ ਕਰਨਾ ਚਾਹੀਦਾ, ਕਿਉਂਕਿ ਮਿਹਨਤ ਜਦੋਂ ਅਸੀਂ ਕਰਦੇ ਹਾਂ ਤਾਂ ਇੱਕ ਨਾ ਇੱਕ ਦਿਨ ਸਾਨੂੰ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ, ਜਦੋਂ ਕਿ ਦੂਜੇ ਪਾਸੇ ਕੀਤਾ ਗਿਆ ਆਲਸ ਸਾਨੂੰ ਇੱਕ ਦਿਨ ਲੈ ਡੁੱਬਦਾ ਹੈ। ਇਸ ਲਈ ਸਾਨੂੰ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ, ਜਿੰਨੀ ਹੋ ਸਕੇ ਸਾਨੂੰ ਆਪਣੇ ਭਵਿੱਖ ਲਈ ਜੋੜ ਕੇ ਰੱਖਣਾ ਚਾਹੀਦਾ ਹੈ ਤੇ ਸਾਨੂੰ ਕਦੇ ਵੀ ਦੂਜਿਆਂ ਤੇ ਨਿਰਭਰ ਨਹੀਂ ਰਹਿਣਾ ਚਾਹੀਦਾ। ਸਾਨੂੰ ਖੁਦ ਮਿਹਨਤ ਕਰਨੀ ਚਾਹੀਦੀ ਹੈ ਤੇ ਖੁਦ ਮਿਹਨਤ ਕਰਕੇ ਸਾਨੂੰ ਆਪਣੀ ਜ਼ਿੰਦਗੀ ਬਿਤਾਉਣੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।